ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਅਸੀਂ ਜਿਹੜਾ ਦੁਬਾਰਾ ਤਕਰੀਬਨ ਚੱਲਦਿਆਂ ਨੂੰ ਅੱਜ 5 ਦਿਨ ਹੋ ਚੁੱਕੇ ਆ, ਜਿਹੜਾ ਦਰਿਆ ਦੇ ਬਿਲਕੁਲ ਲੱਗਦੇ ਜਿਹੜਾ ਉਹ ਇਲਾਕੇ ਦੇ ਵਿੱਚ ਜਿਹੜਾ ਜ਼ਮੀਨ ਦੇ ਵਿੱਚ ਕਰਾਹੇ ਕੀਤਾ ਜਾ ਰਿਹਾ, ਜਿਹੜਾ ਤਕਰੀਬਨ ਦੇਖ ਕੇ ਲੱਗਦਾ ਸੀਗਾ ਜਦੋਂ ਅਸੀਂ ਪਹਿਲੇ ਦਿਨ ਆਏ ਸੀ ਵੀ ਇੱਥੇ ਦਰਿਆ ਇੱਕ ਕਿਸਮ ਦਾ ਵੀ ਦਰਿਆ ਨੇ ਜਿੱਥੇ 7-7, 8-8 ਫੁੱਟ ਟੋਏ ਪਾ ਤੇ, ਜਿਹੜੀ 3-3, 4-4 ਫੁੱਟ ਰੇਤਾ ਚਾੜ੍ਹ ਦਿੱਤੀ, ਵੀ ਆਪਾਂ ਕਿੱਦਾਂ ਕਰਾਂਗੇ। ਪਰ ਜਦੋਂ ਗੁਰੂ ਸਾਹਿਬ ਦੇ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਪ੍ਰਮਾਤਮਾ ਦੇ ਚਰਨਾਂ 'ਚ ਤੇ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਜਦੋਂ ਸ਼ੁਰੂਆਤ ਕਰ ਦਿੱਤੀ ਸੀ, ਤੇ ਅੱਜ ਤੁਸੀਂ ਪਿੱਛੇ ਦੇਖ ਸਕਦੇ ਆ ਤਕਰੀਬਨ 6-7 ਖੇਤ ਜਿਹੜੇ ਉਹ ਬਿਲਕੁਲ ਕਰਾਹ ਕਰ ਦਿੱਤੇ ਗਏ ਆ ਤਿੰਨ ਕਿਸਾਨਾਂ ਦੇ। ਇਹ ਤਿੰਨ ਕਿਸਾਨਾਂ ਦੀ ਜ਼ਮੀਨ ਜਿਹੜੀ ਉਹ ਕਰਾਹ ਦਿੱਤੀ ਗਈ ਆ ਤੇ ਬਾਕੀ ਹੌਲੀ ਹੌਲੀ ਜਿਹੜੀ ਉਹ ਚੱਲ ਰਿਹਾ ਕਾਰਜ। ਤੇ ਤਕਰੀਬਨ ਜੇ ਇਸ ਸਪੀਡ ਦੇ ਵਿੱਚ, ਕਿਉਂਕਿ ਅੱਜ ਪੰਜ ਟਰੈਕਟਰ ਹੋਰ ਆ ਰਹੇ ਆ, 12-13 ਟਰੈਕਟਰ ਚੱਲ ਰਹੇ ਆ, ਤੇ ਜੇ ਇਦਾਂ ਲੱਗੇ ਨੇ ਤੇ ਆਪਾਂ ਲੱਗਦਾ ਵੀ ਜਲਦ ਤਕਰੀਬਨ 10 ਕੁ ਦਿਨਾਂ ਦੇ ਵਿੱਚ ਪੂਰਾ ਕਰਾਹ ਕੇ ਤੇ ਜਿਹੜਾ ਇਹ ਜਿਹੜੀ ਬਿਜਾਈ ਵੀ, ਜਿਹੜੀ ਕਣਕ ਵੀ ਦੀ ਬਿਜਾਈ ਵੀ ਜਿਹੜੀ ਕਰ ਦਿੱਤੀ ਜਾਊਗੀ। 10-15 ਦਿਨਾਂ ਦੇ ਵਿੱਚ ਪੂਰਾ ਆਪਾਂ ਇਹ ਕਾਰਜ ਜਿਹੜਾ ਕਰ ਦੇਵਾਂਗੇ। ਬਾਕੀ ਤੁਹਾਡਾ ਸੰਗਤ ਦਾ ਬਹੁਤ ਸਹਿਯੋਗ ਆ। ਗੁਰੂ ਸਾਹਿਬ ਕਿਰਪਾ ਕਰਨ ਵੀ ਜੋ ਸੰਗਤ ਨੇ ਇਸ ਟਾਈਮ ਕਾਰਜ ਸਹਿਯੋਗ ਦਿੱਤਾ ਆ, ਅਸੀਂ ਦੇਣਾ ਨਹੀਂ ਦੇ ਸਕਦੇ ਸੰਗਤਾਂ ਦਾ ਜੋ ਬਾਬਾ ਦੀਪ ਸਿੰਘ ਸੇਵਾ ਦਲ ਤੇ ਜੋ ਵਿਸ਼ਵਾਸ ਜਤਾਇਆ। ਤੇ ਅੱਜ ਸਾਡੇ ਕੋਲ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਤੇ ਮੇਰੇ ਨਾਲ ਮੇਰਾ ਵੀਰ ਸੁੱਖ ਰੰਧਾਵਾ ਮਸੰਦਾਂ ਤੋਂ, ਸਾਰੇ ਹੀ ਜਾਣਦੇ ਆ, ਸਾਡਾ ਭਰਾ ਸਾਡੀ ਸੰਸਥਾ ਦੇ ਨਾਲ ਜਿਹੜੀਆਂ ਇੱਕ ਇਹ ਨਹੀਂ, ਸੁਸਾਇਟੀਆਂ ਜ਼ਰੂਰ ਵੱਖ-ਵੱਖ ਹੋ ਸਕਦੀਆਂ, ਪਰ ਇੱਕ ਸੋਚ ਇੱਕ ਆ, ਇੱਕ ਭਾਈਚਾਰਾ ਇੱਕ ਕਰਕੇ ਆਪਾਂ ਜਿਹੜਾ ਇੱਕ ਮੁੱਠ ਹੋ ਕੇ ਇਨਸਾਨੀਅਤ ਦੀ ਸੇਵਾ, ਚਾਹੇ ਉਹ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ, ਉਹ ਇੱਕ ਮੁੱਠ ਹੋ ਕੇ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਜਾਂ ਸਾਥ ਕਰਦੇ ਹਾਂ ਤੇ ਬਹੁਤ ਹੀ ਉਹ ਮੈਨੂੰ ਨਹੀਂ ਲੱਗਦਾ ਉਹ ਕਾਰਜ ਰਹਿੰਦਾ ਹੋ ਸਕੇ। ਭਰਾ ਸਾਡਾ ਪਿੰਡ ਸੇਵਾਵਾਂ ਵੀ ਬਹੁਤ ਵੱਡੀਆਂ ਕਰਦਾ। ਪਿੰਡ ਦੇ ਵਿੱਚ ਹਰੇਕ ਸਾਲ ਇੱਕ ਬਹੁਤ ਵੱਡਾ ਮੈਡੀਕਲ ਕੈਂਪ ਲੱਗਦਾ, ਜਿੱਥੇ ਅਸੀਂ ਹਰੇਕ ਸਾਲ ਜਾਈਦਾ ਆ। ਇਸ ਭਰਾ ਕੋਲ ਤਾਂ ਸਾਡੀ ਸੰਸਥਾ ਦੇ ਵਿੱਚ ਜੋ ਕੋਈ ਕਾਰਜ ਹੁੰਦੇ ਤਾਂ ਉੱਥੇ ਵੀ ਭਰਾ ਸਾਡਾ ਪਹੁੰਚਦਾ। ਬਾਕੀ ਸਾਡੇ ਪਹੁੰਚੇ ਆ ਨਾਲ ਪਿੰਡ ਤੋਂ ਸੰਗਤਾਂ ਆ ਜਿਹੜੀਆਂ, ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਤੇ ਅੱਜ ਤਕਰੀਬਨ ਵੀਰ ਸਾਡਾ ਦੱਸੂਗਾ ਕਿੰਨੀ ਸੇਵਾ ਲੈ ਕੇ ਪਹੁੰਚੇ ਆ, ਜੋ ਤੇਲ ਦੇ ਲਈ, ਡੀਜ਼ਲ ਦੇ ਲਈ, ਹੋਰ ਜਿਹੜੇ ਘਰ ਬਣਾਏ ਜਾ ਰਹੇ ਆ, ਜਿਵੇਂ ਬਾਥਰੂਮ ਬਣ ਰਹੇ ਆ, ਘਰ ਬਣ ਰਹੇ ਵਿੱਚ, ਤੇ ਜਾਂ ਹੋਰ ਵੀ ਲੋੜਵੰਦਾਂ ਦੀ ਜਿਹੜਾ ਬੱਚਿਆਂ ਦੀਆਂ ਫੀਸਾਂ ਆ, ਉਹ ਜਿਹੜੀਆਂ ਤਾਰੀਆਂ ਜਾ ਰਹੀਆਂ ਆ, ਹੋਰ ਜਿਹੜੇ ਕਾਰਜ ਚੱਲ ਰਹੇ ਆ, ਉਹਨਾਂ ਸਾਰੇ ਕਾਰਜਾਂ ਵਿੱਚ ਅੱਜ ਭਰਾ ਸਾਡੇ ਸੇਵਾ ਦੇ ਕੇ ਚੱਲੇ ਆ। ਵੀਰ ਸੁੱਖ 2 ਮਿੰਟ ਜ਼ਰੂਰ ਲਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਵਡਾਲਾ ਪਿੰਡ ਪਹੁੰਚੇ ਹਾਂ ਤੇ ਪਹਿਲੇ ਦਿਨ ਤੋਂ, ਜਦੋਂ ਤੋਂ ਹੜ੍ਹਾਂ ਦੀ ਮਾਰ ਪਈ ਆ ਪੰਜਾਬ ਵਿੱਚ, ਤੇ ਬਾਈ ਜੀ ਹੁਣਾਂ ਦੀ ਸਾਰੀ ਟੀਮ ਵੱਲੋਂ ਪਹਿਲੇ ਦਿਨ ਤੋਂ ਸੇਵਾਵਾਂ ਇੱਥੇ ਜਾਰੀ ਆ। ਤੇ ਹੱਲੇ ਵੀ ਤੁਸੀਂ ਦੇਖ ਲਓ ਟਰੈਕਟਰ ਚੱਲ ਰਹੇ ਆ ਤੇ ਹੱਲੇ ਵੀ ਆਪਾਂ ਸਾਥ ਅੱਗੇ ਵੀ ਦੇਣਾ ਆ। ਥੋੜ੍ਹੀ ਜਿਹੀ ਹਜੇ ਸੇਵਾ ਰਹਿੰਦੀ ਆ ਪਰ ਜਿਹੜਾ ਸਾਥ ਆ ਤਾਂ ਵੀ ਸੰਗਤ ਦੀ ਲੋੜ ਆ, ਸਾਰੇ ਸਾਥ ਦੀ। ਤੇ ਅੱਜ ਸ੍ਰੀ ਗੁਰੂ ਤੇਗ਼ ਬਹਾਦਰ ਜੀ ਸੇਵਾ ਸੁਸਾਇਟੀ ਰੰਧਾਵਾ ਮਸੰਦਾਂ ਵੱਲੋਂ ਸਾਰੇ ਦਾਨੀ ਸੱਜਣਾਂ ਵੱਲੋਂ 3 ਲੱਖ ਰੁਪਏ ਦੀ ਸੇਵਾ ਜਿਹੜੀ ਭੇਜੀ ਗਈ ਸੀ ਤੇ ਇੱਥੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਉਹਨਾਂ ਵਿੱਚ ਯੋਗਦਾਨ ਪਾਉਣ ਲਈ ਆਏ ਆ ਤੇ ਸਾਰਿਆਂ ਦਾ, ਦਾਨੀ ਸੱਜਣਾਂ ਦਾ ਧੰਨਵਾਦ ਆ। ਤੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਜੀ, ਜਿੰਨਾ ਦਰਦ ਪੰਜਾਬ ਲਈ ਬਾਈ ਮਨਜੋਤ ਸਿੰਘ ਤਲਵੰਡੀ ਇਹਨਾਂ ਦੇ ਮਨ ਵਿੱਚ ਦੇਖਿਆ, ਮੈਂ ਕਿਸੇ ਦੇ ਨਹੀਂ ਦੇਖਿਆ। ਜੋ ਸੇਵਾਵਾਂ ਬਾਈ ਜੀ ਹੁਣਾਂ ਨੇ 23 ਵਿੱਚ ਵੀ ਕੀਤੀਆਂ ਤੇ ਕਰੀਬ ਉਦੋਂ ਵੀ 1.5-2 ਮਹੀਨੇ ਬਾਅਦ ਘਰੇ ਗਏ ਸੀ ਆਪਣੇ, ਤੇ ਹੁਣ ਵੀ ਦੇਖੋ ਤੁਸੀਂ ਕਿੱਦਾਂ ਘਰ-ਬਾਰ ਛੱਡ ਕੇ ਤੇ ਪਿੱਛੋਂ ਬੱਚੀਆਂ ਵੀ ਭਾਈ ਦੇ ਵੀ ਫੋਨ ਕਰਦੀਆਂ, ਆਪਾਂ ਸਾਰਿਆਂ ਨੇ ਵੀਡੀਓ ਦੇਖੀਆਂ ਆ। ਤੇ ਬਾਈ ਹੁਣਾਂ ਨੂੰ ਪਰਮਾਤਮਾ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਸਾਨੂੰ ਵੀ ਮਾਣ ਮਹਿਸੂਸ ਹੁੰਦਾ ਆ ਵੀ ਅਸੀਂ ਵੀ ਬਾਬਾ ਦੀਪ ਸਿੰਘ ਜੀ ਸੇਵਾ ਦਲ ਦਾ ਇੱਕ ਹਿੱਸਾ ਆ। ਤੇ ਅਸੀਂ ਇਹੀ ਕਹਿੰਦੇ ਆ ਵੀ ਜਿੰਨੀ ਸੇਵਾ ਨਿਭਾ ਰਹੇ ਆ ਬਾਈ ਜੀ ਹੁਣੀ, ਬਾਈ ਜੀ ਨੂੰ ਪਰਮਾਤਮਾ ਇੱਦਾਂ ਹੀ ਤੰਦਰੁਸਤੀਆਂ ਬਖਸ਼ੇ ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ ਇਹੋ ਜਿਹੇ ਕਾਰਜ ਹੁੰਦੇ ਰਹਿਣ। ਤੇ ਅਸੀਂ ਜਿੰਨੇ ਜੋਗੇ ਹੈਗੇ ਆ ਬਾਈ ਜੀ ਹੁਣਾਂ ਨਾਲ ਆ ਤੇ ਅੱਗੋਂ ਵੀ ਪਰਮਾਤਮਾ ਅਸੀਂ ਇਹੀ ਕਰਦੇ ਆ ਵੀ ਅਸੀਂ ਬਾਈ ਹੁਣਾਂ ਦੇ ਨਾਲ ਰਵਾਂਗੇ। ਤੇ ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ ਰੰਧਾਵਾ ਮਸੰਦਾਂ ਦੀ ਸੰਗਤਾਂ ਵੱਲੋਂ ਜੋ 3 ਲੱਖ ਰੁਪਏ ਦੀ ਜਿਹੜੀ ਸੇਵਾ ਸੰਸਥਾ ਨੂੰ ਦਿੱਤੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਜਿਹੜਾ ਵੀਰ ਨੇ ਦੱਸਿਆ, ਇਹ ਜਦੋਂ ਦੀ ਆਏ ਆ, ਪਹਿਲਾਂ ਵੀ ਹੋ ਕੇ ਆਇਆ। ਚਲੋ ਭਰਾ ਸਾਡਾ ਪਹਿਲਾਂ ਥੋੜ੍ਹਾ ਜਿਹਾ ਸਿਹਤ ਥੋੜ੍ਹਾ ਜਿਹਾ ਹੈਗੀ ਆ, ਪਿੱਛੇ ਬਿਮਾਰ ਹੋ ਗਿਆ ਸੀ, ਬੜੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਬਿਲਕੁਲ ਠੀਕ ਆ। ਤੇ ਇਹ ਠੀਕ ਦੱਸਦਾ ਹੁੰਦਾ ਵੀ ਮੈਨੂੰ ਸੇਵਾ ਨੇ ਕੀਤਾ, ਸੇਵਾ ਦੇ ਕਰਕੇ ਜੇ ਮੈਂ ਭਾਜੀ ਅੱਜ ਹੈਗਾ ਤੇ ਮੈਨੂੰ ਸੇਵਾ ਹੀ ਬਚਾ ਕੇ ਲੈ ਕੇ ਆਈ ਆ। ਵਾਕਿਆ ਹੀ ਸੇਵਾ ਜਿਹੜੀ ਤਨੋਂ ਮਨੋਂ ਧਨੋਂ ਕਰਨੀ ਆ ਨਾ, ਤੇ ਉਹਦੇ ਪਰਮਾਤਮਾ ਵੀ ਉਹ ਸਾਥ ਦਿੰਦਾ, ਚਾਹੇ ਜੋ ਵੀ ਔਕੜਾਂ ਆਈਆਂ ਹੋਣ, ਪਰਮਾਤਮਾ ਮੋਹਰੇ ਹੋ ਕੇ ਚਟਾਨ ਵਾਂਗ ਨਾਲ ਖੜ੍ਹ ਕੇ ਜਿਹੜਾ ਸਾਥ ਦਿੰਦੇ ਆ। ਚਾਹੇ ਸਾਡੀ ਸੰਸਥਾ ਨਾਲ ਆਈਆਂ ਹੋਣ, ਜਦੋਂ ਦੀਆਂ ਸੇਵਾਵਾਂ ਚੱਲ ਰਹੀਆਂ, ਬਹੁਤ ਔਂਕੜਾਂ ਆਈਆਂ, ਜਦੋਂ ਦੇ ਫਲੱਡ ਆਏ ਆ ਉਦੋਂ ਦੀ ਬਹੁਤ ਆਈਆਂ, ਪਰ ਪਰਮਾਤਮਾ ਨੇ ਹਰੇਕ ਕੰਮ ਦੇ ਵਿੱਚ ਸਾਡੀ ਬਾਂਹ ਫੜੀ ਆ। ਤੇ ਇੱਥੇ ਵੀ ਜਿਹੜਾ ਕਾਰਜ ਆ, ਜਦੋਂ ਅਸੀਂ ਸੁੱਖ ਜਦੋਂ 2800 ਪਹਿਲਾਂ ਪੋਸਟ ਪਾਈ ਸੀ ਤੇ ਸਾਨੂੰ ਬਹੁਤ ਲੋਕ ਕਹਿੰਦੇ ਸੀ ਵੀ ਯਾਰ ਤੁਸੀਂ ਕਿੱਦਾਂ ਕਰੋਗੇ, ਪਹਿਲਾਂ 1000 ਦੀ ਪਾਈ ਤੇ ਵੀ ਕਿੱਦਾਂ ਕਰੋਗੇ, ਬਹੁਤ ਕਿੱਲਾ ਹੁੰਦਾ ਆ ਇਹਦਾ, ਇੱਦਾਂ ਕਰੋੜਾਂ ਦਾ ਪ੍ਰੋਜੈਕਟ ਆ। ਪਰ ਸੁੱਖ 4000 ਕਿੱਲੇ ਤੋਂ ਉੱਪਰ ਆਪਾਂ ਖਾਦ, ਬੀਜ, ਤੇਲ ਦੇ ਚੁੱਕੇ ਆ। ਹੁਣ ਜਿਹੜਾ ਤਕਰੀਬਨ ਆਹ ਜਿਹੜਾ ਸਾਫ਼ ਕਰਨਾ ਇੱਕ ਦਰਿਆਵਾਂ ਨਾਲ ਹੀ ਮੱਥਾ ਹੈ ਕਿਸਮ ਦਾ।
ਇਹ ਛੋਟਾ ਕੰਮ ਇੱਕ ਵੀਡੀਓ 'ਚ ਦੇਖਣਾ ਤੇ ਇੱਥੇ ਆ ਕੇ ਤੁਸੀਂ ਆਪ ਦੇਖਣਾ ਬਹੁਤ ਫਰਕ ਆ।
ਹੈ ਨਾ, ਛੋਟਾ ਕੰਮ ਨਹੀਂ ਹੈਗਾ। ਬਹੁਤ ਫਰਕ।
ਵੀ ਇਹ ਛੋਟਾ ਕੰਮ ਨਹੀਂ, ਇਹ ਆਪੇ ਹੀ ਜਿਹੜੇ ਬਾਬਾ ਦੀਪ ਸਿੰਘ ਜੀ ਆ ਉਹੀ ਸੇਵਾ ਕਰਾ ਰਹੇ ਆ, ਨਹੀਂ ਤਾਂ ਬੰਦੇ ਦੇ ਵੱਸ ਦੀ
ਬੰਦੇ ਦੀ ਵੱਸ ਦੀ ਗੱਲ ਹੀ ਨਹੀਂ ਹੈਗੀ। ਆਪਾਂ ਤਾਂ ਆਪ ਕਈ ਵਾਰੀ ਮਨ 'ਚ ਸੋਚੀਦਾ।
ਇਹ ਯੁੱਧ ਲੈਵਲ ਤੇ ਕੰਮ ਹੋ ਰਿਹਾ ਆ, ਜ਼ਮੀਨਾਂ ਕਰਾਈਆਂ ਜਾ ਰਹੀਆਂ ਆ ਤੇ ਪਰਮਾਤਮਾ ਤਲਵੰਡੀ, ਬਾਬਾ ਤਲਵੰਡੀ ਸਾਹਿਬ ਨੂੰ ਤੰਦਰੁਸਤੀਆਂ ਤੇ ਸ਼ਕਤੀ ਦੇਣ। ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਹਾਂ, ਤੁਸੀਂ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਓ, ਚਾਹੇ ਤਨ ਦੇ ਤੌਰ ਤੇ, ਚਾਹੇ ਧਨ ਦੇ ਤੌਰ ਤੇ। ਤੁਸੀਂ ਆ ਕੇ ਦੇਖੋ ਟਰੈਕਟਰ ਕਿੱਦਾਂ ਕਰ ਰਹੇ ਆ, ਇੱਕ ਦਰਿਆ ਨਾਲ ਮੱਥਾ ਲਾਇਆ ਆ, ਯੁੱਧ ਲੈਵਲ ਤੇ ਕੰਮ ਹੋ ਰਿਹਾ।
ਟਰੈਕਟਰਾਂ ਦੀ ਬਹੁਤ ਲੋੜ ਆ ਇੱਥੇ, ਟਰੈਕਟਰਾਂ ਦੀ ਲੋੜ ਆ, ਤੇਲ ਦੀ ਚਲੋ ਸੰਗਤਾਂ ਕਰ ਰਹੀਆਂ, ਤੇ ਜੇ ਕੋਈ ਹੋਰ ਸੇਵਾਵਾਂ ਕਰ ਸਕਦਾ, ਤੇਲ ਡੀਜ਼ਲ ਲੈ ਕੇ ਦੇ ਸਕਦਾ। ਤੇ ਇੱਥੇ ਜਿੱਥੇ ਸੁੱਖਾ ਜਿੱਥੇ ਖੜੇ ਆ ਨਾ, ਜਦੋਂ ਪਹਿਲੇ ਦਿਨ ਆਏ, ਇੱਥੇ ਲੱਗਦਾ ਨਹੀਂ ਸੀ ਵੀ ਇੱਥੇ ਟੋਏ ਪੂਰੇ ਹੋ ਜਾ ਸਕਣ, ਮਤਲਬ ਕਿੰਨੇ ਕਿੰਨੇ ਟੋਏ ਸੀ। ਪਰ ਅੱਜ ਪ੍ਰਮਾਤਮਾ ਨੇ ਦੇਖ ਕਿੱਦਾਂ ਆਹ ਦੇ ਕਣਕਾਂ ਬੀਜਣ ਤੱਕਰ ਦੀਆਂ ਇਹ ਹੋ ਚੁੱਕਿਆ। ਆਹ ਦੇ ਖੰਭੇ ਕਿੱਦਾਂ ਪੱਟ ਪਟਾ, ਬਿਜਲੀ ਨੇ ਦੇਖ ਸੋ ਕਿਵੇਂ ਨੁਕਸਾਨ ਕੀਤਾ। ਆਹ ਜਿੱਦਾਂ ਇਦਾਂ ਮੋਟਰਾਂ ਦੇ ਉਹ ਕਮਰਾ, ਜਿੱਦਾਂ ਮੋਟਰਾਂ ਦੇ ਵਿਚਾਰੇ ਕਿੱਦਾਂ ਲਿਜਾ ਜਾ ਕੇ ਬਾਹਰ ਲਿਜਾ, ਇਦਾਂ ਸਾਰੀਆਂ ਰੁੜ ਗਏ, ਇਹ ਟਰਾਂਸਫਾਰਮ ਰੁੜ ਗਏ, ਖੰਭੇ ਰੁੜ ਗਏ। ਤੇ ਇਹ ਸਭ ਚਲੋ ਇਹਨਾਂ ਲੋਕਾਂ ਨੂੰ ਜੇ ਪੈਰੀਂ ਕਰਨਾ ਤੇ ਤੁਹਾਡੇ ਸਾਰੀਆਂ ਸੰਗਤਾਂ ਨੇ ਕਰਨਾ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਣਾ।
ਇੱਥੇ ਇੱਕ ਬੇਨਤੀ ਹੋਰ ਮੈਂ ਕਰ ਦੇਣੀ ਚਾਹੁੰਦਾ, ਸਾਡੇ ਵੀਰ ਭਰਾ ਕਾਫੀ ਕਹਿ ਰਹੇ ਸੀਗੇ ਵੀ ਆਪਾਂ ਟਰੈਕਟਰ ਲੈ ਕੇ ਵੀ ਜਾਣਾ ਉੱਥੇ ਕਰਾਹ ਲੈ ਕੇ, ਪਰ ਉਦੋਂ ਲੋੜ ਨਹੀਂ ਸੀ, ਉਦੋਂ ਇੱਥੇ ਪਾਣੀ ਬਹੁਤ ਜ਼ਿਆਦਾ ਸੀਗਾ। ਤੇ ਫਿਰ ਬਾਅਦ ਵਿੱਚ ਚਲੋ ਆਪਣੀਆਂ ਵੀ ਵਾਹੀਆਂ ਕਣਕਾਂ ਦੀ ਬਿਜਾਈ ਸ਼ੁਰੂ ਹੋਈ ਆ ਉਹਨਾਂ ਦੀ। ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਵਿਹਲੇ ਹੋ ਗਏ ਆਪਣੀਆਂ ਕਣਕਾਂ ਬੀਜ ਕੇ, ਉਹ ਜ਼ਰੂਰ ਵੀਰ ਭਰਾ ਜਿਹੜੇ ਇਹ ਸੋਚ ਰੱਖਦੇ ਸੀ ਜਾਂ ਸਾਨੂੰ ਖੁਦ ਕਹਿ ਰਹੇ ਸੀਗੇ ਵੀ ਆਪਾਂ ਉੱਥੇ ਜ਼ਮੀਨਾਂ ਜਾ ਕੇ ਪੱਧਰੀਆਂ ਕਰਨੀਆਂ, ਵੀ ਅਸੀਂ ਸਾਥ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਮੈਂ ਇਹੀ ਕਹਿੰਦਾ ਵੀ ਤੁਸੀਂ ਸੰਪਰਕ ਨੰਬਰ ਭਾਜੀ ਹੁਣਾਂ ਨਾਲ ਆਪਾਂ ਕਰਾਉਂਦੇ ਹਾਂ ਤੇ ਤੁਸੀਂ ਜ਼ਰੂਰ ਆਓ, ਇੱਥੇ ਲੋੜ ਆ ਹਲੇ। ਟਰੈਕਟਰ ਇੱਥੇ ਚੱਲ ਰਹੇ ਆ, ਕਾਫੀ ਜ਼ਮੀਨਾਂ ਪੱਧਰੀਆਂ ਕਰਨ ਦੀ ਲੋੜ ਆ, ਉਹੀ ਜਲਦੀ ਹੋ ਜੂਗੀ ਤੇ ਇਹ ਜਲਦੀ ਕੰਮ ਫਤਿਹ ਕਰੀਏ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡੀ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।